ਨਵੇਂ ਬਲੌਗ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਤੁਹਾਨੂੰ ਪਾਤੜਾਂ ਸ਼ਹਿਰ ਦੀਆਂ ਮੇਨ ਮੇਨ ਸਾਈਟਾਂ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ, ਠੀਕ ਹੈ? ਵੀਡੀਓ 'ਚ ਬਣੇ ਰਹੋ ਐਂਡ ਤੱਕ। ਤੇ ਸਾਡੇ ਨਾਲ ਸਾਡੇ ਕੈਮਰਾਮੈਨ ਮੋਟਾ ਜੀ, ਆਹ ਦੇਖੋ ਜੀ, ਆਹ ਸਾਡੇ ਮੋਟਾ ਜੀ ਨੇ, ਇਹ ਵੀ ਆਪਣੇ ਨਾਲ ਆ, ਐਜ ਏ ਡਰਾਈਵਰ ਆ, ਐਜ ਏ ਕੈਮਰਾਮੈਨ ਸਾਡੇ ਨਾਲ ਰਹਿਣਗੇ। ਤੁਹਾਨੂੰ ਮੇਨ ਮੇਨ ਸਾਈਟਾਂ ਦੇ ਦਰਸ਼ਨ ਕਰਵਾਵਾਂਗੇ। ਚਲੋ ਚੱਲਦੇ ਹਾਂ ਹੁਣ। ਹਾਂਜੀ, ਇਹ ਆ ਗਿਆ ਜੀ ਆਪਣਾ ਜਾਖਲ ਰੋਡ ਦਾ ਤੁਹਾਨੂੰ ਰਿਵਿਊ ਕਰਾ ਰਹੇ ਹਾਂ। ਇੱਥੇ ਤੁਸੀਂ ਦੇਖ ਰਹੇ ਹੋ ਸਾਡਾ ਜਾਖਲ ਰੋਡ। ਅਸੀਂ ਆਪਾਂ ਮੇਨ ਬਾਜ਼ਾਰ ਦੇ ਵਿੱਚ ਆ ਗਏ। ਆਪਾਂ ਸਾਰੇ ਸਾਰੇ ਆ ਗਏ ਆਪਾਂ ਸਾਰੇ। ਮੈਂ ਕੋਈ ਇਕੱਲਾ ਨਹੀਂ ਹੈਗਾ, ਤੁਹਾਡੇ ਨਾਲ ਹੀ ਆ ਮੈਂ ਵੀ, ਜੋ ਵੀ ਆ ਮੈਂ ਤੁਹਾਡੇ ਨਾਲ ਹੀ ਆ। ਆਹ ਸਾਡਾ ਜਾਖਲ ਰੋਡ। ਆਪਣੇ ਬਹੁਤ ਪੁਰਾਣੇ ਪਿੰਡ ਖਾਂਗ ਦੇ ਟੈਕਸਮੋ ਵਾਲੇ ਬਹੁਤ ਹੀ ਪੁਰਾਣੇ ਬੈਠੇ ਨੇ ਬਾਜ਼ਾਰ ਦੇ ਵਿੱਚ। ਹੋਰ ਵੀ ਬਹੁਤ ਸਾਰੇ ਜਿਵੇਂ ਟੈਕਸ ਵਾਲੇ ਹੋ ਗਏ, ਹੋਰ ਵੀ। ਆਹ ਕੋਨੇ ਵਾਲਿਆਂ ਦੀ ਗੱਡੀ ਤੁਹਾਨੂੰ ਦਿਖਾਉਂਦੇ ਹਾਂ ਜ਼ੂਮ ਕਰਕੇ। ਆਹ ਉਰੇ ਅੱਗ ਲੱਗ ਗਈ ਸੀ, ਬਹੁਤ ਹੀ ਭਿਆਨਕ ਅੱਗ ਸੀ ਪਿਛਲੇ ਚਾਰ ਸਾਲ ਦੇ ਵਿੱਚ, ਬੁਝੀ ਹੈ, ਠੀਕ ਹੈ ਨਾ? ਆਹ ਦੇਖੋ, ਇਹ ਮੇਨ ਸ਼ਹਿਰ ਦਾ ਵਿਊ ਹੈ ਪਾਤੜਾਂ ਪਾਤੜਾਂ ਸ਼ਹਿਰ ਦਾ। ਇਹ ਆ ਗਿਆ ਜੀ ਆਪਣਾ ਨਰਵਾਣਾ ਰੋਡ, ਆਪਣੀ ਨਵੀਂ ਸਾਈਟ ਨਰਵਾਣਾ ਰੋਡ, ਜੋ ਕਿ ਪਹਿਲਾਂ ਆਈਲੈਟਸ ਦੇ ਸੈਂਟਰਾਂ ਦੇ ਨਾਲ ਬਹੁਤ ਮਸ਼ਹੂਰ ਸੀ, ਪਰ ਹੁਣ ਉਹਨਾਂ ਦਾ ਵਿਚਾਰਿਆਂ ਦਾ ਮੰਦਾ ਪੈ ਗਿਆ। ਇਹ ਸ਼ਰਮਾ ਮਾਰਕੀਟ ਆ ਗਈ ਤੇ ਇਹਦੇ ਵੀ ਬਹੁਤ ਸਾਰੇ ਬੈਂਕ ਨੇ, ਜਿਵੇਂ ਬਹੁਤ ਸੋਹਣੀਆਂ ਸੋਹਣੀਆਂ ਪੰਜਾਬ ਦਾ ਹੁਸਨ।
ਇੱਧਰ ਵੀ ਕਰਦੇ। ਓਏ, ਆਹ ਕਲਿੱਪ ਕੱਟ ਤੇ ਕੱਟ ਕੱਟ ਕਲਿੱਪ ਕੱਟ ਪੈਣ ਚ ਯਾਰ।
ਆਹ ਦੇਖੋ, ਕੁਝ ਨਹੀਂ ਹੁੰਦਾ ਹੈਗਾ। ਆਹ ਆ ਗਿਆ I D B I bank ਆ ਗਿਆ, ਸਿੰਧ ਬੈਂਕ ਆ ਗਿਆ, ਆਈਲੈਟਸ ਸੈਂਟਰ ਆ ਗਏ, ਹੋਰ ਵੀ ਬਹੁਤ ਸਾਰੇ। ਪੰਜਾਬ ਦਾ ਉੱਭਰਦਾ ਨੌਜਵਾਨ ਪੀੜ੍ਹੀ।
ਇੱਧਰ ਨੂੰ ਚੱਲ ਵੀ।
ਆਹ ਨਵਾਂ ਨਰਵਾਣਾ ਰੋਡ ਦਾ ਵਿਊ ਤੁਹਾਡੇ ਨੂੰ ਦਿਖਾ ਰਹੇ ਆ।
ਸਾਰੇ ਸੈਂਟਰ ਹੀ ਸੈਂਟਰ ਨੇ ਉਰੇ।
ਆਹ ਬੀਮੇ ਵਾਲੇ ਆ ਗਏ ਨਵੀਨ, ਹੋਰ ਬਹੁਤ ਪੁਰਾਣੇ ਬੈਠੇ ਨੇ ਇਹ ਵੀ। ਹਾਂਜੀ, ਆ ਗਿਆ ਜੀ। ਆਹ ਦੇਖੋ ਜੀ ਨਰਵਾਣਾ ਰੋਡ, ਬਹੁਤ ਹੀ ਸੋਹਣਾ ਵਿਊ। ਮੌਸਮ ਵੀ ਅੱਜ ਠੰਡਾ ਹੈ, ਨਹੀਂ ਰੋਜ਼ ਬਹੁਤ ਤਪਤ ਪੈਂਦੀ ਸੀ। ਅੱਜ ਰਾਤ ਵਾਲੀ ਜਿਹੜੀ ਮੀਂਹ ਪਿਆ ਹੈ,
ਰੋਕ ਕੇ ਮੈਨੂੰ ਫੜਾ ਦੇ, ਰੋਕ ਕੇ ਆਪਣੀ ਲੈਣਾ ਕਲਿੱਪ, ਰੋਕ ਕੇ।
ਉਹਦੇ ਕਰਕੇ। ਚੱਲ ਚੱਲ, ਇਹ ਸਾਡੇ ਗੁਰੂ ਕਿਰਪਾ ਇੰਸ਼ੋਰੈਂਸ ਸਰਵਿਸ, ਪਿੰਡ ਖਾਂਗ ਵਾਲੇ, ਗੁਰੂ ਕਿਰਪਾ insurance service, Bank of Baroda. ਹਾਂਜੀ, ਇਹ ਹੈਗਾ ਸਾਡਾ ਪਾਤੜਾਂ ਦਾ ਕਾਰ ਬਾਜ਼ਾਰ ਹੈ। ਜਦੋਂ ਮੇਨ ਰੋਡ ਤੋਂ ਆਪਾਂ ਨੱਬੇ ਫੁੱਟੀ ਨੂੰ ਮੁੜਦੇ ਆ, ਆਹ ਦੇਖੋ ਇੱਧਰੋਂ ਆਹ ਵਿਊ ਹੈ, ਦੇਖੋ ਆਹ ਦੇਖੋ, ਬਹੁਤ ਹੀ ਏਸ਼ੀਆ ਦਾ ਨੰਬਰ ਵਨ, ਪਹਿਲੇ ਨੰਬਰ ਤੇ ਏਸ਼ੀਆ ਦਾ ਕਾਰ ਬਾਜ਼ਾਰ। ਬਹੁਤ ਹੀ ਘੈਂਟ, ਬਹੁਤ ਹੀ ਘੈਂਟ ਵਿਊ, ਬਹੁਤ ਸਾਰੀਆਂ ਕੰਪਨੀਆਂ ਦੀਆਂ ਕਾਰਾਂ ਬਹੁਤ ਹੀ ਘੱਟ ਰੇਟਾਂ ਦੇ ਤੁਹਾਨੂੰ ਮਿਲਦੀਆਂ ਨੇ ਇੱਥੇ। ਆਹ ਕਾਰਾਂ ਹੀ ਕਾਰਾਂ।
ਇਧਰ ਅਸੈਸਰੀ ਦੁਕਾਨ ਵੀ ਦਿਖਾ ਦੇ।
ਆਹ ਮੋਟਾ ਕਹਿੰਦਾ ਬਾਈ ਅਸੈਸਰੀ ਦੁਕਾਨ ਵੀ ਦਿਖਾ ਦੇ। ਹਾਂਜੀ, ਤੇ ਇਹ ਆ ਗਈ ਜੀ ਸਨ ਸਿਟੀ ਕਲੋਨੀ। ਆ ਗੇਟ ਵਿਚਾਰਿਆਂ ਨੇ ਢਾਤਾ ਇਹਨਾਂ ਨੇ, ਪਹਿਲਾਂ ਸਨ ਸਿਟੀ ਕਲੋਨੀ ਹੋਇਆ ਕਰਦੀ। ਤੇ ਤੁਸੀਂ ਕ੍ਰਿਸ਼ਨਾ ਮੋਟਰ ਤੇ ਆਉਣਾ ਹੈ ਤਾਂ ਆਹ ਦੇਖੋ ਨੱਬੇ ਫੁੱਟੀ ਤੇ ਜਦੋਂ ਆਪਾਂ ਬਾਈਪਾਸ ਦੇ ਉੱਪਰ ਚੜ੍ਹਦੇ ਹਾਂ, ਆਹ ਦੇਖੋ
ਆਪਣੇ ਦਫ਼ਤਰ ਦੀ ਲੈ ਲਈ ਸ਼ਾਟ।
ਕ੍ਰਿਸ਼ਨਾ ਮੋਟਰ ਦਾ ਤੁਹਾਨੂੰ ਦਿਖਾਵਾਂਗੇ। ਆਹ ਸਾਹਮਣੇ ਹੈਪੀ ਕਾਰ ਪੁਆਇੰਟ ਆ ਗਿਆ ਤੇ ਸਾਡੇ ਮਸ਼ਹੂਰ ਗੰਗਾ ਰਾਮ ਜੀ ਚਾਏ ਵਾਲੇ, ਔਰ ਇਹ ਆ ਗਿਆ ਸਾਡਾ ਕ੍ਰਿਸ਼ਨਾ ਮੋਟਰ, ਕ੍ਰਿਸ਼ਨਾ ਮੋਟਰਸ। ਤੇ ਅੱਜ ਦਾ ਬਲੌਗ ਜਿਹੜਾ ਹੈ ਉਹ ਇੱਥੇ ਸਮਾਪਤ ਕਰਦੇ ਹਾਂ। ਮਿਲਦੇ ਹਾਂ ਆਪਾਂ ਨਵੀਆਂ ਨਵੀਆਂ ਥਾਵਾਂ ਦੇ ਦਰਸ਼ਨ ਤੁਹਾਨੂੰ ਕਰਾਉਂਦੇ ਰਵਾਂਗੇ। ਸਤਿ ਸ੍ਰੀ ਅਕਾਲ। ਮੈਂ ਤੇਰੀ ਲੰਦਾ।